ਕੀ ਨਾਮ ਹੈ ਜੀ?
ਚਰਨਜੀਤ ਸਿੰਘ ਜੀ।
ਚਰਨਜੀਤ ਜੀ, ਕਦੋਂ ਤੁਹਾਡਾ ਬੇਟਾ ਗਿਆ ਸੀ ਤੇ ਕਿਹੜੀ ਜਗ੍ਹਾ ਗਿਆ ਸੀ, ਕਿੰਨੇ ਪੈਸੇ ਲਾ ਕੇ ਗਿਆ?
2.5 ਸਾਲ ਹੋ ਗਏ ਨੇ ਗਏ ਨੂੰ, 55 ਕੁ ਲੱਖ ਰੁਪਈਆ ਲੱਗਾ ਜੀ ਉਸ ਟਾਈਮ।
ਹੂੰ ਹੂੰ। ਕੀ ਹੋਇਆ ਹੁਣ ਉਹਦੇ ਨਾਲ?
ਹੁਣ ਉਹੀ ਮੁੰਡੇ ਕਹਿ ਰਹੇ ਨੇ, ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਏ ਹਾਂ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਜਿੱਥੋਂ ਤੱਕ ਸਾਡਾ ਪਤਾ ਹੁੰਦਾ ਬੇਟੇ ਤੋਂ।
ਹੂੰ ਹੂੰ
ਉਹ ਤਾਂ ਉਹਨਾਂ ਕੋਈ ਉਹਨਾਂ ਦੀ ਚਾਲ ਹੈ ਜੀ।
ਹੂੰ
ਉਹ ਹੁਣ ਸਹੀ ਦੱਸ ਨਹੀਂ ਰਹੀ।
ਹੂੰ। ਕਦੋਂ ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ?
ਸਾਡੇ ਨਾਲ 8 ਤਰੀਕ ਨੂੰ ਹੋਈ ਸੀ, 8 ਅਕਤੂਬਰ ਨੂੰ।
ਹੂੰ ਹੂੰ।
9 ਅਕਤੂਬਰ ਨੂੰ ਫੋਨ ਨਹੀਂ ਆਇਆ ਬੱਚੇ ਦਾ, ਉਸ ਤੋਂ ਬਾਅਦ ਸੁੱਚ ਆਫ ਆ ਰਿਹਾ ਜੀ।
ਅੱਛਾ। ਅੱਛਾ, ਤੇ ਕੀ ਫਿਰ ਉਹਦੀ ਕੋਈ ਗੁੰਮਸ਼ੁਦਾ ਦੀ ਉੱਤੇ ਸ਼ਿਕਾਇਤ ਵੀ ਦਰਜ ਕਰਾਈ ਸੀ?
ਹਾਂਜੀ। ਹਾਂਜੀ, ਲਿਖਾ ਰੱਖਿਆ ਜੀ ਉੱਥੇ, ਗੁੰਮਸ਼ੁਦਾ ਦੀ ਲਿਖਾਈ ਹੋਈ ਸੀ ਰਿਪੋਰਟ ਅਤੇ ਭਾਲ ਚੱਲ ਰਹੀ ਸੀ।
ਹੂੰ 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 ਹੂੰ
ਹੁਣ ਅੱਜ ਸਾਡੇ ਕੋਲ ਸਵੇਰੇ ਫੋਨ ਆਇਆ ਵੀ ਡੈੱਡ ਬੋਡੀ ਮਿਲੀ ਹੈ ਉੱਥੋਂ ਹੀ।
ਹੂੰ ਹੂੰ। ਕੀ ਸ਼ਨਾਖਤ ਹੋ ਗਈ ਹੈ ਕਿ ਤੁਹਾਡੇ ਮੁੰਡੇ ਦੀ ਹੈ?
ਹਾਲੇ ਦੇਖੋ ਜੀ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਹੋਈ, ਬਾਕੀ ਹੁਣ ਦੱਸਣਗੇ ਜੀ। ਜਿਹੜਾ ਉਸ ਅਫਸਰ ਕਰਵਾ ਰਿਹਾ ਉਹ ਹਾਲੇ ਇੱਥੇ ਹੈ ਨਹੀਂ, ਛੁੱਟੀ 'ਤੇ ਜੀ।
ਹੂੰ
ਬਾਕੀ ਮੋਬਾਇਲ 'ਤੇ ਬਟੂਆ ਕਹਿ ਰਹੇ ਨੇ ਵੀ ਹੁੰਦਾ।
ਹੂੰ ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਜਿਵੇਂ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਬੱਚਾ ਲਿਆਂਦਾ ਜਾਏ ਜੀ,
ਹੂੰ।
ਜੋ ਉਹਦੀ ਰੀਤੀ ਰਿਵਾਜ਼ ਨਾਲ ਰਸਮਾਂ ਨੇ ਉਹ ਪੂਰੀਆਂ ਕਰ ਸਕੀਏ।
ਕਿਸ ਤਰ੍ਹਾਂ ਦੇ ਸੁਪਨੇ ਸੀ, ਕੀ ਗੱਲਾਂ ਕਰਦਾ ਹੁੰਦਾ ਸੀ ਜਦੋਂ ਵਿਦੇਸ਼ ਜਾਣ ਤੋਂ ਪਹਿਲਾਂ ਉਹ?
ਵਿਦੇਸ਼ ਜਾਣ ਤੋਂ ਪਹਿਲਾਂ ਤਾਂ ਬਥੇਰੇ ਸੁਪਨੇ ਆਣੇ ਜੀ।
ਹੂੰ। ਜਾਂ ਉੱਥੇ ਜਦੋਂ ਉਹਨੂੰ ਵਰਕ ਪਰਮਿਟ ਮਿਲਿਆ ਉਦੋਂ ਕੀ ਕਹਿੰਦਾ ਹੁੰਦਾ ਸੀ ਵੀ ਕਿੱਦਾਂ ਦਾ ਆਪਾਂ ਘਰ ਪਾਉਣਾ ਜਾਂ ਕੀ ਕਰਨਾ?
ਉਸ ਟਾਈਮ ਤਾਂ ਵੀਰ ਜੀ ਬਹੁਤ ਸੋਹਣਾ।
ਹੂੰ।
ਕਰਨੈਲ ਸਿੰਘ ਜੀ।
ਕਰਨੈਲ ਸਿੰਘ ਜੀ, ਜਿਹੜਾ ਤੁਹਾਡੇ ਪਿੰਡ ਦੇ ਮੁੰਡੇ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਪਰਿਵਾਰ ਸੀ, ਕੀ?
ਬੜਾ ਵਧੀਆ ਪਰਿਵਾਰ ਸੀ, ਗਰੀਬ ਪਰਿਵਾਰ ਸੀ ਜੀ। ਇਹਨਾਂ ਨੇ ਪੈਲੀ ਪੁਲੀ ਜ਼ਮੀਨ ਵੇਚ ਕੇ ਮੁੰਡਾ ਬਾਹਰ ਘੱਲਿਆ ਸੀ ਜੀ। ਗਰੀਬ ਪਰਿਵਾਰ ਹੈ ਜੀ। ਇਹ ਆਪਣਾ ਘੱਲਿਆ ਸੀ, ਚਲੋ ਉੱਥੇ ਜਾ ਕੇ ਕਮਾਈ ਕਰੇਗਾ। ਉੱਥੇ ਜਾ ਕੇ ਆ ਕੋਈ ਰੱਬ ਦਾ ਭਾਣਾ ਬੀਤ ਗਿਆ ਜੀ। ਅਤੇ ਹੁਣ ਅਸੀਂ ਤਾਂ ਸਰਕਾਰ ਅੱਗੇ ਹੀ ਮੰਗ ਕਰਦੇ ਹਾਂ ਵੀ ਗਰੀਬ ਪਰਿਵਾਰ, ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰੋ ਅਤੇ ਇਹਨਾਂ ਦੀ ਮਿੱਟੀ ਦੀ ਮੁੱਠ ਜਿਹੜੇ ਇਹਨਾਂ ਦੇ ਘਰ ਪਹੁੰਚਾਈ ਜਾਏ। ਅਸੀਂ ਤਾਂ ਇਹੀ ਬੇਨਤੀ ਕਰਨੇ ਆ ਜੀ ਸਰਕਾਰ ਅੱਗੇ।
ਇਹ ਕਿੰਨੇ ਭਰਾ ਨੇ ਜੀ ਤੇ ਘਰ ਦੇ ਵਿੱਚ ਕੌਣ ਕੌਣ ਕਮਾਉਣਾ?
ਬਸ ਜੀ ਇਹਦਾ ਪਿਤਾ ਜੀ ਦੇ ਗੱਡੀ ਚਲਾਉਂਦਾ ਜੀ ਵਿਚਾਰਾ ਕੋਈ ਨਹੀਂ, ਅਤੇ ਭਰਾ ਇਹਦਾ ਪੜ੍ਹਦਾ ਜੇ ਜੀ। ਉਹੀ ਕਮਾਉਣ ਵਾਲਾ ਅਤੇ ਉਹੀ ਸੀ, ਜਿਹੜੀ ਜ਼ਮੀਨ ਸੀ ਉਹ ਵੇਚ ਕੇ ਨਾ ਜੀ ਉੱਥੇ ਲਾਤੇ ਹਨ ਪੈਸੇ ਜੀ। ਅਤੇ ਹੁਣ ਇਹਨਾਂ ਦੇ ਕਮਾਈ ਵਾਲਾ ਕੋਈ ਸਾਧਨ ਨਹੀਂ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਅਸੀਂ ਇਹ ਸਰਕਾਰ ਅੱਗੇ ਕਰਨੇ ਹਾਂ ਜੀ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਅਤੇ ਨਾਲੇ ਇਹਨਾਂ ਦੀ ਮਿੱਟੀ ਦੀ ਮੁੱਠ ਇਹਨਾਂ ਦੇ ਘਰ ਪਹੁੰਚਾਈ ਜਾਏ। ਇੰਨੀ ਕੁ ਬੇਨਤੀ ਪ੍ਰਵਾਨ ਹੈ ਸਰਕਾਰ ਅੱਗੇ।
ਮੁੰਡੇ ਦੀ ਕਿੰਨੀ ਕੁ ਉਮਰ ਸੀ?
ਮੁੰਡੇ ਦੀ ਉਮਰ ਜੀ 19 ਸਾਲ ਲਾ ਲਓ ਜੀ।
ਕਿੰਨਾ ਕੁ ਟਾਈਮ ਪਹਿਲਾਂ ਗਿਆ ਸੀ?
ਇਹ 2-2.5 ਸਾਲ ਹੋ ਗਏ ਨੇ ਜੀ ਗਏ ਨੂੰ।
ਇਹਨਾਂ ਕੋਲ ਟੋਟਲ ਕਿੰਨੀ ਜ਼ਮੀਨ ਸੀ, ਕਿੰਨੀ ਵੇਚੀ?
ਢਾਈ ਦੇ ਢਾਈ ਸੀ ਜੀ, ਢਾਈ ਵਿਚਾਰਿਆਂ ਵੇਚ ਛੱਡੀ ਹੈ ਜੀ।
ਅੱਛਾ।
ਹਾਂਜੀ।
ਹੁਣ ਯਾਨੀ ਕਿ ਜ਼ਮੀਨ ਵੀ ਕੋਈ ਨਹੀਂ?
ਨਹੀਂ ਜੀ, ਕੋਈ ਸ਼ੈ ਨਹੀਂ ਇਹਨਾਂ ਕੋਲ।
ਅੱਛਾ।
ਹਾਂਜੀ।
ਕੀ ਨਾਮ ਹੈ?
ਅਮਨਦੀਪ ਸਿੰਘ।
ਅਮਨਦੀਪ, ਕੀ ਲੱਗਦਾ ਤੁਹਾਡਾ, ਕੀ ਨਾਮ ਸੀ?
ਕਿਵੇਂ ਜੀ?
ਕੀ ਲੱਗਦਾ ਜਿਹਦੇ?
ਭਤੀਜਾ ਸੀ ਜੀ ਆਪਣਾ।
ਅੱਛਾ, ਕਦੋਂ ਕੁ ਅਮਰੀਕਾ ਗਿਆ ਸੀ ਇਹ, ਕਿੰਨੀ ਉਮਰ ਸੀ?
2023 ਚ ਗਿਆ ਜੀ, ਉਦੋਂ 18 ਕੁ ਸਾਲ ਦਾ ਸੀ।
ਅੱਛਾ।
ਹਾਂਜੀ।
ਤੇ ਕੀ ਹੋਇਆ ਹੁਣ ਉਹਦੇ ਨਾਲ, ਪੂਰੀ ਗੱਲ?
ਤੁਸੀਂ ਵੇਖੋ, ਬਾਹਲਾ ਨਹੀਂ ਪਤਾ, ਜਿਹੜੇ ਨਾਲ ਮੁੰਡੇ ਉਹਦੇ ਰਹਿੰਦੇ ਸਨ ਉਹਨਾਂ ਹੀ ਦੱਸਿਆ ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲੀ ਹੈ ਵੀ ਸਾਡੇ ਸਾਹਮਣੇ ਨਦੀ ਸੀ ਜਾਂ ਨਹਿਰ ਸੀ, ਉਹਦੇ ਵਿੱਚ ਛਾਲ ਮਾਰ ਗਿਆ।
ਹੂੰ।
ਅਤੇ ਉਦੋਂ ਦਾ ਅੱਜ 20-25 ਦਿਨ ਹੋ ਗਏ ਨੇ ਇਸ ਗੱਲ ਨੂੰ। ਅੱਜ ਆ ਚਲੋ ਖਬਰ ਸੁਣੀ ਆ ਆਪਾਂ ਵੀ ਇਹਦੀ ਡੈਥ ਹੋ ਚੁੱਕੀ ਹੈ।
ਹੂੰ। ਕੀ ਲੱਗਦਾ ਕੁਛ ਉਹਨੇ ਅਜਿਹਾ ਕਦਮ ਜਿਹੜਾ ਚੱਕਿਆ ਹੋਊਗਾ, ਕੋਈ ਸੁਸਾਈਡ ਵਾਲਾ ਜਾਂ ਕੁਛ ਹੋਰ?
ਨਹੀਂ, ਆਪ ਨਹੀਂ ਕਰ ਸਕਦਾ ਜੀ, ਕੋਈ ਨਾ ਕੋਈ ਗੱਲ ਹੋਈ ਹੈ ਉਹਦੇ 'ਤੇ। ਉਹਨੂੰ ਪਤਾ ਜੀ ਪਰਿਵਾਰ ਦੇ ਹਾਲਾਤ ਪਿੱਛੇ ਕਿਵੇਂ ਦੇ ਨੇ। ਹਰ ਰੋਜ਼ ਆਪਣੀ ਮਾਤਾ ਨਾਲ ਗੱਲ ਕਰਦਾ ਉਹ।
ਹੂੰ।
ਸਵੇਰੇ 7, 7:30 ਵਜੇ, 8 ਵਜੇ ਫੋਨ ਆ ਜਾਂਦਾ, ਡੇਲੀ ਘਰ ਗੱਲ ਹੁੰਦੀ। ਪਰ ਉੱਦਣ ਤੋਂ 9 ਤਰੀਕ ਤੋਂ ਫੋਨ ਆਉਣਾ ਬੰਦ ਹੋ ਗਿਆ, 9 ਅਕਤੂਬਰ ਤੋਂ।
ਕਿੰਨੇ ਪੈਸੇ ਲਾ ਕੇ ਗਿਆ ਸੀ ਤੇ ਕਿੰਨੀ ਕੁ ਜ਼ਮੀਨ ਹੈ ਪਿੱਛੇ?
55 ਕੁ ਲੱਖ ਦੇ ਨੀਅਰ ਅਬਾਊਟ ਲੱਗੇ ਨੇ ਪੈਸੇ। 2.5 ਕਿੱਲੇ ਜ਼ਮੀਨ ਸੀ, ਉਹ ਇਹਨਾਂ ਨੇ ਸੇਲ ਕਰਕੇ ਭੇਜਿਆ ਬਾਹਰ। ਪਰ ਉਹ ਨਾ ਹੁਣ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ। ਪਰਿਵਾਰ ਬਹੁਤ ਸਦਮੇ 'ਚ ਹੈ।
ਘਰ ਦੇ ਹਾਲਾਤ ਦੀ ਗੱਲ ਕਰੀਏ, ਕਿਸ ਤਰ੍ਹਾਂ ਹਾਲਾਤ ਨੇ, ਕੌਣ ਕੌਣ ਕਮਾਉਣ ਵਾਲਾ, ਕਿੰਨੇ ਭੈਣ ਭਾਈ ਸੀ?
ਇੱਕ ਭਰਾ ਹੀ ਛੋਟਾ ਉਹਦਾ, ਤੇ ਉਹਦੇ ਫਾਦਰ ਸਾਹਿਬ ਨੇ ਡਰਾਈਵਰੀ ਕਰਦੇ ਨੇ। ਕੋਈ ਇਹਦੇ ਹਾਲਾਤ ਵਧੀਆ ਨਹੀਂ, ਬਸ ਗੁਜ਼ਾਰਾ ਹੀ ਹੈ ਇੱਕ।
ਹੂੰ।
ਕੋਈ ਅਜੇ ਕੁਛ ਨਹੀਂ ਕਮਾਇਆ ਕਰਿਆ ਉਹਨੇ, ਕੀ ਕਰ ਲਿਆ ਦੱਸੋ 2-2.5 ਸਾਲਾਂ ਦੇ ਵਿੱਚ।
ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਜੀ ਇੱਕ ਇਹੀ ਮੰਗ ਕਰਦੇ ਹਾਂ ਵੀ ਚਲੋ ਜੋ ਹੋਣਾ ਹੋ ਗਿਆ, ਵੀ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਪਰਿਵਾਰ 'ਚ ਲਿਆਂਦੀ ਜਾਵੇ, ਉਹਦਾ ਸੰਸਕਾਰ ਹੋ ਜਾਏ, ਚਲੋ ਪਰਿਵਾਰ ਟਿਕ ਸਕੇ। ਅਤੇ ਜੇ ਹੋ ਸਕਦਾ ਤਾਂ ਆਪਣੀ ਭਾਰਤ ਸਰਕਾਰ ਉੱਧਰ ਦੇ ਵਿਦੇਸ਼ ਮੰਤਰੀ ਨਾਲ ਗੱਲ ਕਰਕੇ ਪੂਰੀ ਤਹਿ ਤੱਕ ਸਾਨੂੰ ਇਨਸਾਫ ਮਿਲੇ ਵੀ ਸਾਡੇ ਬੱਚੇ ਨਾਲ ਹੋਇਆ ਕੀ ਹੈ। ਇਹੀ ਮੰਗ ਹੈ ਜੀ। ਬਾਕੀ ਇਹੀ ਮੰਗ ਕਰਦੇ ਹਾਂ ਵੀ ਇਹ ਪਰਿਵਾਰ ਦੀ ਹਾਲਾਤ ਬਹੁਤ ਨਾਜ਼ੁਕ ਨੇ, ਕੋਈ ਮਾਲੀ ਮਦਦ ਹੋ ਸਕਦੀ ਹੈ ਤਾਂ ਉਹ ਵੀ ਜ਼ਰੂਰ ਹੋਵੇ ਜੀ।
ਤੇ ਹੁਣ ਉੱਥੇ ਕੌਣ, ਉਹ ਕਿਹਨੇ ਦੱਸਿਆ ਤੁਹਾਨੂੰ ਕਿ ਜਿਹੜੀ ਇੱਦਾਂ ਹੋਇਆ?
ਉੱਥੇ ਦੇ ਮਾਮਾ ਜੀ ਵੀ ਨੇ ਮੁੰਡੇ ਦੇ, ਇੱਕ ਆਪਣੇ ਪਿੰਡ ਦਾ ਮੁੰਡਾ ਹੈ ਉੱਥੇ, ਅਤੇ ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਗੱਲ ਬਣ ਗਈ।